ਸੁੱਚੇ ਮੋਤੀ। ਕਮਲਾ: ਸੁਣੋ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਨਾ। ਆਹ ਵੇਖੋ, ਮੰਮੀ ਕਿੱਦਾਂ ਨਿਆਣਿਆਂ ਦੇ ਉੱਤੇ ਈ ਖੰਘੀ ਜਾਂਦੀ ਐ। ਜਦੋਂ ਤੁਸੀਂ ਡਿਊਟੀ ਚਲੇ ਜਾਂਦੇ ਓ, ਮੰਮੀ ਨਿੱਕੂ ਨੂੰ ਖਾਣ ਲਈ ਕਦੇ ਰੋਟੀ, ਕਦੇ ਬਿਸਕੁਟ, ਕਦੇ ਕੁਝ ਫੜਾ ਦਿੰਦੀ ਐ। ਹੋਰ ਤੇ ਹੋਰ ਮੂੰਹ ਵੀ ਪਤਾ ਨਹੀਂ ਕਿੰਨੇ ਵਾਰੀ ਚੁੰਮਦੀ ਐ। ਮੈਂ ਤਾਂ ਕਹਿੰਦੀ ਆਂ ਇਹਨਾਂ ਨੂੰ ਅਲੱਗ ਕਮਰੇ 'ਚ ਕਰ ਦਿਓ, ਬੱਚਿਆਂ ਨੂੰ ਵੀ ਕੋਈ ਬਿਮਾਰੀ ਨਾ ਲੱਗੇ। ਆਹ ਵੇਖੋ, ਆਪਣੀ ਗੁਆਂਢਣ ਸਾਰਾ ਦਿਨ ਕਿੱਦਾਂ ਹੱਸਦੀ ਖੇਡਦੀ ਰਹਿੰਦੀ ਐ। ਘਰ ਵਾਲਾ ਵੀ ਸਾਰੀਆਂ ਗੱਲਾਂ ਮੰਨਦਾ ਉਹਦੀਆਂ, ਰਹਿੰਦੀ ਵੀ ਇਕੱਲੀ ਐ। ਹੂੰ, ਤੁਸੀਂ ਇਕੱਲੇ ਓ, ਕਦੇ ਸੁਣਦੇ ਈ ਨਹੀਂ। ਕਿੰਨੀ ਵਾਰ ਕਿਹਾ ਬੇਬੇ-ਬਾਪੂ ਨੂੰ ਅਲੱਗ ਕਰ ਦਿਓ। ਚੱਲ ਕਮਲਾ, ਤੈਨੂੰ ਦੱਸਾਂ ਤੇਰੀ ਗੁਆਂਢਣ ਕਿਉਂ ਖੁਸ਼ ਰਹਿੰਦੀ ਐ ਸਾਰਾ ਦਿਨ ਤੇ ਤੂੰ ਕਿਉਂ ਦੁਖੀ। ਆਹ ਵੇਖ ਆਪਣੇ ਗੁਆਂਢੀਆਂ ਦਾ ਘਰ। ਜਦ ਇਹ ਗੁਆਂਢੀ ਦੋਵੇਂ ਜੀਅ ਕੰਮ 'ਤੇ ਚਲੇ ਜਾਂਦੇ ਐ ਤਾਂ ਆਪਣੇ ਛੋਟੇ ਬੱਚਿਆਂ ਲਾਗੇ ਦੋ ਸੁੱਚੇ ਮੋਤੀ ਛੱਡ ਜਾਂਦੇ ਐ। ਬੱਚੇ ਸਾਰਾ ਦਿਨ ਉਹਨਾਂ ਨਾਲ ਖੇਡਦੇ ਐ। ਬੱਚੇ ਕਦੇ ਮੋਤੀ ਚੁੰਮਦੇ ਐ ਤੇ ਕਦੇ ਮੋਤੀ ਬੱਚਿਆਂ ਨੂੰ, ਪਰ ਬਿਮਾਰੀ ਦਾ ਕੋਈ ਡਰ ਨਹੀਂ ਇਹਨਾਂ ਨੂੰ। ਹੈਂ, ਸੁੱਚੇ ਮੋਤੀ ਬੱਚਿਆਂ ਨੂੰ ਸੰਭਾਲਦੇ ਐ, ਕਿੱਦਾਂ ਦੀ ਗੱਲ ਹੋਈ? ਮੈਂ ਵੀ ਉਹੀ ਮੋਤੀ ਵੇਖਣੇ ਐ, ਕਮਲਾ ਜਿੱਦ ਕਰਨ ਲੱਗੀ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਕਮਲਾ ਵੇਖ ਹੈਰਾਨ ਰਹਿ ਗਈ। ਦੋ ਨਿੱਕੇ-ਨਿੱਕੇ ਬੱਚੇ ਸੱਚ ਹੀ ਸੁੱਚੇ ਮੋਤੀਆਂ ਨਾਲ ਖੇਡ ਰਹੇ ਸੀ। ਕਦੇ ਇਹ ਸੁੱਚੇ ਮੋਤੀ ਬੱਚਿਆਂ ਲਈ ਘੋੜਾ ਬਣ ਜਾਂਦੇ ਤੇ ਕਦੇ ਸ਼ੇਰ ਤੇ ਕਦੇ ਕੁਝ। ਇਹ ਮੋਤੀ ਕੋਈ ਹੋਰ ਨਹੀਂ, ਇਹਨਾਂ ਬੱਚਿਆਂ ਦੇ ਦਾਦਾ-ਦਾਦੀ ਸਨ। ਇਹ ਸਭ ਵੇਖ ਕਮਲਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਹਾਂ, ਮੇਰੇ ਦਾਦਾ-ਦਾਦੀ ਨੇ ਵੀ ਮੈਨੂੰ ਇੰਨਾ ਹੀ ਲਾਡੇ-ਚਾਵਾਂ ਨਾਲ ਪਾਲਿਆ ਸੀ, ਕਮਲਾ ਨੇ ਰੋਂਦੇ ਹੋਏ ਕਿਹਾ। ਕਮਲਾ ਨੇ ਆਪਣੀ ਗਲਤੀ ਮੰਨਦਿਆਂ ਆਪਣੇ ਬੱਚਿਆਂ ਨੂੰ ਦਾਦਾ-ਦਾਦੀ ਦੇ ਹੱਥ ਫੜਾਉਂਦੇ ਕਿਹਾ, "ਪਾਪਾ ਜੀ, ਆਹ ਲਵੋ ਆਪਣੀ ਖੁਸ਼ੀ, ਆਪਣਾ ਪੋਤਾ ਤੇ ਆਪਣੀ ਪੋਤੀ।" ਦੋਸਤੋ, ਬਜ਼ੁਰਗ ਸੁੱਚੇ ਮੋਤੀ ਦੀ ਤਰ੍ਹਾਂ ਹੁੰਦੇ ਐ। ਅਗਰ ਵਾਰ ਮਾਲਾ ਵਿੱਚੋਂ ਖਿੱਲਰ ਜਾਣ ਤਾਂ ਫਿਰ ਉਹ ਮਾਲਾ ਕਿਸੇ ਕੰਮ ਦੀ ਨਹੀਂ ਰਹਿੰਦੀ, ਫਿਰ ਉਹ ਘਰ ਪਰਿਵਾਰ ਹੋਵੇ ਜਾਂ ਮੋਤੀਆਂ ਦੀ ਮਾਲਾ। ਬਜ਼ੁਰਗਾਂ ਦਾ ਸਤਿਕਾਰ ਗੁਰੂ ਦਾ ਸਤਿਕਾਰ ਇੱਕ ਬਰਾਬਰ ਹੈ।